ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਾਮਲਵਾਲਾ 324 ਉਰਫ ਮੁੱਠਿਆਂ ਵਾਲਾ ਆ ਰਹੇ ਸੀ। ਇੱਥੇ ਸਵੇਰੇ ਸਾਡਾ ਕੰਮ ਸ਼ੁਰੂ ਹੋਣ ਲੱਗਾ ਹੈ, ਜੋ ਇਸ ਪਿੰਡ ਦੀ ਜ਼ਮੀਨ ਖਰਾਬ ਹੈ ਜਾਂ ਕੋਈ ਬਿਜਾਈ ਵਾਲੀ ਹੈ, ਵਾਹ ਕੇ ਦੇਣੀ ਹੈ ਕਿਸਾਨਾਂ ਨੂੰ। ਤੇ ਅੱਜ ਅਸੀਂ ਪਿੰਡ ਆ ਰਹੇ ਸਾਂ ਜੀ, ਤੇ ਸਾਨੂੰ ਇੱਕ ਰਸਤੇ 'ਚ ਵੀਰ ਮਿਲਿਆ ਹੈ ਤੇ ਉਹ ਆ ਮਸ਼ੀਨ ਤੇ ਜਾ ਰਿਹਾ ਸੀ ਤੇ ਇਸ ਨੇ ਹੁਣ ਰੋਕ ਕੇ ਆਖਿਆ, "ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ Khalsa Aid ਦਾ।" ਮੈਂ, "ਵੀਰ ਜੀ, ਤੁਹਾਡੇ ਪਿੰਡ ਅਸੀਂ ਆਉਣਾ ਹੈ।" ਕਹਿੰਦਾ, "ਨਹੀਂ ਜੀ, ਮੇਰੀ ਮਾਤਾ ਜੀ ਠੀਕ ਹੋਏ ਨੇ, Khalsa Aid ਨੇ ਉਹਦਾ ਖਰਚਾ ਇਲਾਜ ਦਾ ਚੁੱਕਿਆ ਸੀ ਤੇ ਅੱਜ ਉਹ ਆਪਦੇ ਘਰੇ ਠੀਕ ਠਾਕ ਬੈਠੇ ਨੇ।"
ਸਹੀ ਸਲਾਮਤ ਤੁਰੀ ਫਿਰਨ ਦੀ Khalsa Aid ਵਾਲਿਆਂ ਦੀ ਬਦੌਲਤ, ਤੁਹਾਡੇ ਬਦੌਲਤ।
ਨਹੀਂ, ਨਹੀਂ।
ਜਨਾਬ, ਚੰਗੀ ਭਲੀ ਉਹ ਤੁਰੀ ਫਿਰਦੀ।
Khalsa Aid ਵੀ ਤੁਹਾਡੀ ਏ।
ਤੇ ਦਿਮਾਗ ਦੇ ਵਿੱਚ ਉਹਦੇ ਸੱਟ ਲੱਗੀ ਸੀ।
ਜਿਹੜੇ ਭੈਣ ਭਰਾ ਬਾਹਰ ਗਏ ਨੇ, ਉਹ Khalsa Aid ਨੂੰ ਡੋਨੇਟ ਕਰਦੇ ਨੇ।
ਹਾਂਜੀ, ਹਾਂਜੀ,
ਤੇ ਉਹ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਏ।
ਚਲੋ ਜੀ, ਅਸੀਂ ਤੁਹਾਨੂੰ ਜਾਣਦੇ ਹਾਂ ਜਨਾਬ, ਤੁਹਾਡਾ ਹੀ ਧੰਨਵਾਦ ਕਰ ਸਕਦੇ ਹਾਂ।
Khalsa Aid ਦਾ ਧੰਨਵਾਦ ਕਰਨਾ ਤੁਸੀਂ ਜੀ।
ਹਾਂਜੀ, ਹਾਂਜੀ, Khalsa Aid.
ਸਾਰੇ ਲੋਕਾਂ ਦਾ ਉਹ ਧੰਨਵਾਦ ਕਰਨਾ ਜਿਹੜੇ ਇਹਦੇ ਵਿੱਚ
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।